ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਵੀਡੀਓ ਵਿੱਚ। ਆਪਣਾ ਚੈਨਲ ਤੇ ਜਿੰਨੇ ਵੀ ਵੀਰ ਨਵੇਂ ਆਏ ਆ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਨਵੀਂ ਜਾਣਕਾਰੀ ਤੁਹਾਡੇ ਲਈ ਲੈ ਕੇ ਆਉਣੇ ਆ ਵੀ ਤੁਹਾਡੇ ਕੰਮ ਦੀਆਂ ਗੱਲਾਂ, ਕੰਮ ਦੇ ਵੀ ਕੋਈ ਕੰਮ ਦੀ ਭਰਤੀ ਆਈ। ਅੱਜ ਗੱਲ ਕਰਦੇ ਹਾਂ ਆਪਾਂ ਆਂਗਣਵਾੜੀ ਵਰਕਰਾਂ ਬਾਰੇ। ਆਂਗਣਵਾੜੀ ਵਰਕਰਾਂ ਦੀ ਭਰਤੀ ਆਈ ਆ ਦੋ ਹਜ਼ਾਰ ਪੱਚੀ ਵਿੱਚ ਸ਼ੁਰੂ, ਪੋਸਟਾਂ ਪੰਜ ਹਜ਼ਾਰ ਪੋਸਟ ਭਰਨੀ ਹੈ। ਇਹ ਸਰਕਾਰ ਨੇ ਐਲਾਨ ਕਰ ਦਿੱਤਾ ਹੈ। ਇਸ ਦੀਆਂ ਬਹੁਤ ਸਾਰੀਆਂ ਵੀਡੀਓ ਝੂਠੀਆਂ ਪੈ ਰਹੀਆਂ ਨੇ ਕਿ ਪੋਸਟਾਂ ਭਰਨ, ਫਾਰਮ ਭਰਨ ਲੱਗ ਗਏ ਹਨ। ਨਹੀਂ, ਪਰ ਹਜੇ ਇਹ ਤਰੀਕਾਂ ਜਾਰੀ ਨਹੀਂ ਕੀਤੀਆਂ ਗਈਆਂ ਵੀ ਕਿੰਨੀ ਤਰੀਕ ਤੋਂ ਪੋਸਟਾਂ ਜਿਹੜੀਆਂ ਫਾਰਮ ਭਰੇ ਜਾਣਗੇ। ਇਸ ਲਈ ਬਹੁਤ ਅਫਵਾਹ, ਝੂਠੀਆਂ ਵੀਡੀਓ ਆ ਰਹੀਆਂ ਹਨ ਵੀ ਫਾਰਮ ਭਰੋ ਤਾਂ ਕਿ ਤੁਹਾਡੀ ਕੋਈ ਲੁੱਟ ਨਾ ਹੋ ਸਕੇ। ਕੈਫਿਆਂ 'ਤੇ ਬਹੁਤ ਜ਼ਿਆਦਾ ਝੂਠ ਬੋਲੇ ਜਾ ਰਹੇ ਆ ਕਿ ਪੋਸਟਾਂ ਸ਼ੁਰੂ ਹੋ ਗਈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਵਿੱਚ ਹੜ੍ਹ ਆ ਗਏ ਸਨ, ਜਿਨ੍ਹਾਂ ਦਾ ਕਰਕੇ ਇਹ ਪੋਸਟਾਂ ਅੱਗੇ ਕੀਤੀਆਂ ਗਈਆਂ ਹਨ। ਐਲਾਨ ਹੋ ਗਿਆ ਪੋਸਟਾਂ ਸਤੰਬਰ ਦੇ ਲਾਸਟ ਹਫ਼ਤੇ ਦੇ ਵਿੱਚ ਤਰੀਕ ਅਨਾਉਂਸ ਹੋ ਜੂਗੀ ਵੀ ਕਿੱਦਣ ਤੋਂ ਫਾਰਮ ਭਰੇ ਜਾਣੇ। ਇਹ ਫਾਰਮ ਆਫਲਾਈਨ ਫਾਰਮ ਭਰੇ ਜਾਣੇ ਆ, ਔਨਲਾਈਨ ਫਾਰਮ ਨਹੀਂ ਭਰੇ ਜਾਂਦੇ। ਜਿਨ੍ਹਾਂ ਨੇ ਵੀ ਪੋਸਟਾਂ ਭਰਨੀਆਂ ਹੈ, ਉਹਨਾਂ ਬਾਰੇ ਜਾਣਕਾਰੀ ਆ। ਵੀਡੀਓ ਸਾਰੀ ਧਿਆਨ ਨਾਲ ਸੁਣਨਾ ਅਤੇ ਅੱਗੇ ਸ਼ੇਅਰ ਕਰਨਾ। ਹਲੇ ਇਹ ਪੋਸਟਾਂ ਸ਼ੁਰੂ ਨਹੀਂ ਹੋਈਆਂ। ਪੋਸਟਾਂ ਆਂਗਣਵਾੜੀ ਵਰਕਰਾਂ ਦੀ ਭਰਤੀ ਦਾ ਫਾਰਮ ਔਰਤਾਂ, ਕੁੜੀਆਂ ਹੀ ਆਪਣੇ ਨਾਮ 'ਤੇ ਭਰ ਸਕਦੀਆਂ ਹਨ। ਇਹ ਫਾਰਮ ਆਨਲਾਈਨ ਨਹੀਂ ਭਰੇ ਜਾਂਦੇ। ਇਹ ਫਾਰਮ ਤੁਹਾਨੂੰ ਆਪ ਖੁਦ ਭਰਨੇ ਪੈਣਗੇ ਆਫਲਾਈਨ। ਇਸ ਦੀ ਕੋਈ ਵੀ ਫੀਸ ਨਹੀਂ ਹੁੰਦੀ। ਤੁਹਾਡੇ ਨੇੜੇ ਬਲਾਕ ਜਾਂ ਜ਼ਿਲ੍ਹੇ ਵਾਈਜ਼ ਇਹ ਫਾਰਮ ਭਰੇ ਜਾਣਗੇ। ਤੁਸੀਂ ਆਫਲਾਈਨ ਆਪਣੇ ਫਾਰਮ ਭਰ ਕੇ ਆਂਗਣਵਾੜੀ ਦੇ ਦਫ਼ਤਰ, ਮੇਨ ਦਫ਼ਤਰ ਆ ਜਿਹੜਾ, ਉੱਥੇ ਜਾ ਕੇ ਜਮ੍ਹਾਂ ਕਰਵਾਉਣੇ ਆ। ਤੁਹਾਡੇ ਰਜਿਸਟਰ ਵਿੱਚ ਸਾਈਨ ਵੀ ਕਰਵਾਏ ਜਾਣਗੇ, ਤਾਂ ਕਿ ਤੁਸੀਂ ਕਿਸੇ ਕੈਫੇ ਤੋਂ ਔਨਲਾਈਨ ਇਹ ਫਾਰਮ ਨਹੀਂ ਭਰਨੇ। ਇਹ ਸਾਈਟ ਤੋਂ ਤੁਸੀਂ ਔਨਲਾਈਨ ਫਾਰਮ ਆ ਜਿਹੜਾ ਉਹ ਡਾਊਨਲੋਡ ਕਰਕੇ ਭਰ ਸਕਦੇ ਹੋ। ਇਹ ਪੋਸਟਾਂ ਤੁਸੀਂ ਆਂਗਣਵਾੜੀ ਸਾਈਟ 'ਤੇ ਜਾ ਕੇ ਚੈੱਕ ਕਰ ਸਕਦੇ ਹੋ, ਤੁਹਾਡੇ ਜ਼ਿਲ੍ਹੇ ਬਲਾਕ ਵਿੱਚ ਕਿੰਨੀਆਂ ਅਸਾਮੀਆਂ ਖਾਲੀ ਪਈਆਂ ਹਨ। ਤੁਸੀਂ ਉਸ ਅਸਾਮੀ, ਜੇ ਕਿਸੇ ਚਾਹਵਾਨ ਅਸਾਮੀ ਲਈ ਵੀ ਜਗ੍ਹਾ ਲਈ ਭਰਨਾ ਚਾਹੁੰਦੇ ਹੋ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਨੂੰ ਔਨਲਾਈਨ ਸਾਰਾ ਪਤਾ ਲੱਗ ਜੂਗਾ ਵੀ ਸਾਡੇ ਜ਼ਿਲ੍ਹੇ ਜਾਂ ਬਲਾਕ ਦੀਆਂ ਕਿੰਨੀਆਂ ਪੋਸਟਾਂ ਜਿਹੜੀਆਂ ਖਾਲੀ ਪਈਆਂ ਏ। ਸਰਕਾਰ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਆਂਗਣਵਾੜੀ ਸੈਂਟਰ ਓਪਨ ਕਰਨ ਜਾ ਰਹੀ ਹੈ, ਜਿਹੜੇ ਨਵੇਂ ਸੈਂਟਰ ਕਰੇ ਜਾਣਗੇ। ਇਸ ਵਿੱਚ ਵਰਕਰ ਅਤੇ ਹੈਲਪਰਾਂ ਦੀ ਭਰਤੀ ਆ। ਹੈਲਪਰ ਦੀ ਪੋਸਟ ਆ ਜਾਂ ਉਸ ਲਈ ਦਸਵੀਂ ਕਲਾਸ ਜ਼ਰੂਰੀ ਹੈ। ਵੈਸੇ ਹੁਣ ਪਲੱਸ ਟੂ ਕਰਤੀ ਹੈ, ਦਸਵੀਂ ਵਾਲੇ ਵੀ ਅਪਲਾਈ ਕਰ ਸਕਦੇ ਹਨ। ਵਰਕਰ ਲਈ ਗ੍ਰੈਜੂਏਸ਼ਨ ਜ਼ਰੂਰੀ ਕਰ ਦਿੱਤੀ ਹੈ। ਇਸ ਲਈ ਤੁਹਾਨੂੰ ਗ੍ਰੈਜੂਏਸ਼ਨ ਪਾਸ ਵਰਕਰ ਲਈ ਅਪਲਾਈ ਕਰ ਸਕਦੇ ਹੋ। ਇਸ ਵਿੱਚ ਅਲੱਗ-ਅਲੱਗ ਕੈਟਾਗਰੀ ਆਉਂਦੀ ਹੈ, ਜਿਵੇਂ ਕਿ ਹੈਂਡੀਕੈਪਟ ਆ, ਉਹਨਾਂ ਲਈ ਅਲੱਗ ਤੋਂ ਸਹੂਲਤ ਆ। ਉਹਨਾਂ ਲਈ ਜੋ ਉਹਨਾਂ ਦਾ ਕਾਰਡ ਬਣਿਆ ਵਾ ਹੁੰਦਾ ਉਹ ਬਹੁਤ ਜ਼ਰੂਰੀ ਹੈ। ਜਿਨ੍ਹਾਂ ਨਵੀਆਂ ਵਿਆਹੀਆਂ ਭੈਣਾਂ ਨੇ ਇਹ ਅਪਲਾਈ ਕਰਨਾ, ਉਹਨਾਂ ਲਈ ਸਹੁਰੇ ਪਿੰਡ ਦਾ ਵੋਟਰ I D address ਹੋਣਾ ਜ਼ਰੂਰੀ ਹੈ। ਕਈਆਂ ਕੋਲ ਇਹ ਐਡਰੈਸ ਨਹੀਂ ਹੁੰਦਾ, ਉਹ ਨਹੀਂ ਇਹ ਅਪਲਾਈ ਕਰ ਸਕਦੇ। ਇਸ ਲਈ ਤੁਹਾਨੂੰ ਆਪਣੇ ਸਹੁਰੇ ਪਿੰਡ ਦੀ ਵੋਟਰ I D ਤੁਹਾਡੇ ਲਈ ਜ਼ਰੂਰੀ ਆ। ਅਪਲਾਈ ਕਰਨ ਲਈ ਤੁਹਾਨੂੰ ਟੈਂਥ, ਪਲੱਸ ਟੂ ਅਤੇ ਜੇ ਉਸ ਤੋਂ ਜ਼ਿਆਦਾ ਪੜ੍ਹਾਈ ਸਟੱਡੀ ਕੀਤੀ ਹੈ, ਤੁਹਾਨੂੰ ਉਹ ਡਾਕੂਮੈਂਟ ਤੇ ਜਿਹੜਾ ਫਾਰਮ ਹੈ, ਇਹ ਤੁਸੀਂ ਸਾਈਟ ਤੋਂ ਡਾਊਨਲੋਡ ਕਰ ਸਕਦੇ ਹੋ। ਕਿਸੇ ਵੀ ਕੈਫੇ ਤੋਂ ਤੁਸੀਂ ਆਂਗਣਵਾੜੀ ਭਰਤੀ ਦਾ ਫਾਰਮ ਡਾਊਨਲੋਡ ਕਰਕੇ ਤੁਹਾਨੂੰ ਉਹ ਦੇ ਦੇਣਗੇ। ਉਹ ਫਾਰਮ ਭਰ ਕੇ ਤੁਸੀਂ ਆਪ ਖੁਦ ਜਮ੍ਹਾਂ ਕਰਵਾਉਣਾ ਹੈ। ਜਿਹੜੇ ਵੀ ਜਿਸ ਨਾਂ 'ਤੇ ਇਹ ਹੋਣਾ, ਉਹਨਾਂ ਨੂੰ ਉੱਥੇ ਜਾਣਾ ਪਊਗਾ, ਉੱਥੇ ਸਿਗਨੇਚਰ ਹੋਣਗੇ ਉਹਨਾਂ ਦੇ ਆਫਿਸ ਦੇ ਵਿੱਚ। ਤੁਸੀਂ ਆਪ ਅਪਲਾਈ ਕਰ ਸਕਦੇ। ਅਪਲਾਈ ਕਰਨ ਵਾਲੇ ਦੀ ਉਮਰ ਇੱਕੀ ਸਾਲ ਤੋਂ ਸੈਂਤੀ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਇੱਕੀ ਸਾਲ ਤੋਂ ਲੈ ਕੇ ਸੈਂਤੀ ਸਾਲ ਦੀ ਉਮਰ ਦੇ ਵਿੱਚ ਵਿੱਚ ਕੋਈ ਵੀ ਇਸ ਨੂੰ ਅਪਲਾਈ ਕਰ ਸਕਦਾ। ਬਾਕੀ ਜਿੱਦਣ ਤਰੀਕ ਅਨਾਉਂਸ ਹੁੰਦੀ ਆ, ਆਪਾਂ ਤੁਹਾਨੂੰ ਵੀਡੀਓ ਪਾ ਕੇ ਤਰੀਕ ਦੱਸ ਦਾਂਗੇ ਵੀ ਡੇਟ ਜਾਰੀ ਕਰ ਦਿੱਤੀ ਗਈ ਹੈ ਅਸਾਮੀਆਂ ਭਰਨ ਦੀ, ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਫਾਰਮ ਭਰੇ ਜਾਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੁਹਾਡੇ ਲਈ ਨਵੀਆਂ ਤੋਂ ਨਵੀਂ ਜਾਣਕਾਰੀ ਲੈ ਕੇ ਆਉਂਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਪੇਜ ਨੂੰ ਫੋਲੋ ਕਰ ਲਿਓ। ਵੀਡੀਓ ਦੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।